ਤਾਂ ਹੁਣ ਪਿੰਡਾਂ ਦੇ ਸਰਪੰਚਾਂ ਦੀਆਂ ਮੌਜਾਂ ਲੱਗ ਗਈਆਂ ਨੇ। ਦੱਸ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਅ, ਸਰਪੰਚਾਂ ਨੂੰ ਵੱਡਾ ਤੋਹਫਾ ਦਿੱਤਾ ਹੈ। ਦੱਸ ਦਈਏ ਕਿ ਪ੍ਰਤੀ ਮਹੀਨੇ ਦੋ ਹਜ਼ਾਰ ਰੁਪਏ ਉਹਨਾਂ ਨੂੰ ਹੁਣ ਤਨਖਾਹ ਮਿਲੇਗੀ। ਇਹ ਤਨਖਾਹ ਜਿਹੜੀ ਪਹਿਲਾਂ ਬਾਰਾਂ ਸੌ ਰੁਪਏ ਪ੍ਰਤੀ ਮਹੀਨਾ ਦਿੱਤੀ ਜਾਂਦੀ ਸੀ, ਪਰ ਹੁਣ ਵਧਾ ਕੇ ਹੈ ਜਿਹੜੀ ਦੋ ਹਜ਼ਾਰ ਰੁਪਏ ਕਰ ਦਿੱਤੀ ਗਈ। ਅ, ਤਾਂ ਬਿਲਕੁਲ ਇਸੇ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਦੇ ਆ ਕਿ ਸੀਐਮ ਮਾਨ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਦੇ ਪਿੱਛੇ ਸ਼ਾਇਦ ਇੱਕ ਜ਼ੀਰੋ ਹੋਰ ਲੱਗ ਸਕਦੀ ਹੈ, ਯਾਨੀ ਕਿ ਤਨਖਾਹ ਹੈ ਜਿਹੜੀ ਵੀਹ ਹਜ਼ਾਰ ਪ੍ਰਤੀ ਮਹੀਨਾ ਹੋ ਸਕਦੀ ਹੈ। ਅਤੇ ਇਸ ਦੇ ਨਾਲ ਹੀ ਇਹ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਕਿ ਨਸ਼ਾ ਮੁਕਤ ਪਿੰਡ ਨੂੰ ਹੁਣ ਸਪੈਸ਼ਲ ਫੰਡ ਦਿੱਤਾ ਜਾਏਗਾ। ਜੀ ਹਾਂ, ਇੱਕ ਲੱਖ ਰੁਪਏ ਦਾ ਫੰਡ ਮਿਲੇਗਾ ਜਿਹੜੇ ਪਿੰਡ ਨੇ ਜਿਹੜੇ ਨਸ਼ਾ ਮੁਕਤ ਹੋਣਗੇ। ਆ ਪਰ ਵੱਡਾ ਸਵਾਲ ਇੱਥੇ ਔਰਤਾਂ ਦੇ ਵੱਲੋਂ ਕੀਤਾ ਜਾ ਰਿਹਾ ਕਿ ਕਿੰਨੇ ਸਮੇਂ ਤੋਂ ਔਰਤਾਂ ਨੂੰ ਜਿਹੜਾ ਲਾਰਾ ਲਾਇਆ ਗਿਆ ਸੀ ਆਪ ਦੀ ਸਰਕਾਰ ਦੇ ਵੱਲੋਂ ਕਿ ਮਹਿਲਾਵਾਂ ਨੂੰ ਪ੍ਰਤੀ ਮਹੀਨਾ ਇੱਕ ਹਜ਼ਾਰ ਰੁਪਇਆ ਜਿਹੜਾ ਦਿੱਤਾ ਜਾਏਗਾ ਰਸੋਈ ਭੱਤੇ ਲਈ, ਆਖਿਰਕਾਰ ਉਹ ਇੱਕ ਹਜ਼ਾਰ ਰੁਪਇਆ ਕਿੱਥੇ ਹੈ? ਸੀਐਮ ਮਾਨ ਨੂੰ ਸਰਪੰਚ ਹੀ ਕਿਉਂ ਦਿਖੇ? ਤਾਂ ਵੱਡੇ ਸਵਾਲ ਨੇ ਜਿਹੜੇ ਮਹਿਲਾਵਾਂ ਦੇ ਵੱਲੋਂ ਚੁੱਕੇ ਗਏ ਨੇ। ਤਾਂ ਬਿਲਕੁਲ ਤੁਹਾਡੀ ਰਾਏ ਕੀ ਹੈ? ਤੁਹਾਨੂੰ ਕੀ ਲੱਗਦਾ ਹੈ ਕਿ ਸੀਐਮ ਮਾਨ ਨੇ ਅ, ਮਹਿਲਾਵਾਂ ਦੇ ਨਾਲ ਜੋ ਪਹਿਲਾਂ ਵਾਅਦਾ ਕੀਤਾ ਸੀ ਕਿ ਪ੍ਰਤੀ ਮਹੀਨਾ ਹਜ਼ਾਰ ਰੁਪਇਆ ਦਿੱਤਾ ਜਾਏਗਾ, ਉਹ ਦੇਣਾ ਚਾਹੀਦਾ ਸੀ ਜਾਂ ਫਿਰ ਸਰਪੰਚਾਂ ਦੀ ਤਨਖਾਹ ਵਧਾ ਕੇ ਦੋ ਹਜ਼ਾਰ ਰੁਪਏ ਪ੍ਰਤੀ ਮਹੀਨਾ ਕਰ ਦੇਣੀ ਚਾਹੀਦੀ ਸੀ? ਆਪਣੀ ਰਾਏ ਸਾਡੇ ਕਮੈਂਟਸ ਬਾਕਸ ਦੇ ਵਿੱਚ ਜ਼ਰੂਰ ਦੱਸਿਓ।